MAURMANDI ਸੈਂਟਰਲ ਬੈਂਕ ਦੇ ਵਿੱਚ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MAURMANDI ਦਾ FIRE ਬ੍ਰਿਗੇਡ ਖਰਾਬ ਹੈ, ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ, ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ। ਸੈਂਟਰਲ ਬੈਂਕ ਦੇ ਵਿੱਚ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MAURMANDI ਦਾ FIRE ਬ੍ਰਿਗੇਡ ਖਰਾਬ ਹੈ ਜੀ। ਕੋਈ ਨਹੀਂ, ਕੋਈ ਨਹੀਂ, ਕੋਈ। MAURMANDI ਦੇ ਵਿੱਚ ਸੈਂਟਰ ਬੈਂਕ 'ਚ ਬਹੁਤ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MAURMANDI ਦਾ FIRE ਬ੍ਰਿਗੇਡ ਖਰਾਬ ਹੈ, ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ।
ਸੈਂਟਰਲ ਬੈਂਕ ਆਫ ਇੰਡੀਆ ਦੇ ਵਿੱਚ ਭਾਰੀ ਅੱਗ ਲੱਗਣ ਕਾਰਨ ਕਾਫੀ ਨੁਕਸਾਨ। ਬਾਰਾਂ ਜਨਵਰੀ ਨੌ ਵੱਜ ਕੇ ਤੇਰਾਂ ਮਿੰਟ ਦੀ VIDEO ਹੈ ਤੇ ਕਾਫੀ ਨੁਕਸਾਨ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਸਾਰੇ ਮੰਡੀ ਵਾਸੀ ਇਸ ਵਕਤ ਮੌਜੂਦ ਨੇ, ਪਰ ਮੰਡੀ ਵਾਸੀਆਂ ਦੀ ਮਦਦ ਦੇ ਨਾਲ।
ਤੇ ਇਹ ਅੱਗ ਲਗਭਗ ਜੀ ਅੱਠ ਵਜੇ ਲੱਗੀ ਸੀ। ਅੱਠ ਵਜੇ ਆਪਣਾ ਮੇਰੇ ਬ੍ਰਦਰ ਸਾਹਮਣੇ ਰਹਿੰਦੇ ਆ ਜੀ ਗੁਲਸ਼ਨ ਜੀ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਸਾਹਮਣੇ ਅੱਗ ਲੱਗ ਗਈ। ਤੁਰੰਤ ਅਸੀਂ ਕਾਰ ਦੇ ਵਿੱਚ ਜਿੰਨੇ ਵੀ ਸਾਡੇ ਹਸਪੀਟਲ ਦੇ ਵਿੱਚ ਆਸਥਾ ਦੇ ਵਿੱਚ ਸਿਲੰਡਰ ਸੀ ਅੱਗ ਬੁਝਾਉਣ ਵਾਲੇ ਜੀ, ਸਾਰੇ ਅਸੀਂ ਲੈ ਕੇ ਤੇ ਮੁੰਡੇ ਨੂੰ ਮੈਂ ਪਿੱਛੇ ਕਿਹਾ ਹੋਰ ਜਿੰਨੇ ਵੀ ਹੈਗੇ ਸਾਰੇ ਹਸਪਤਾਲ ਚੋਂ ਇਕੱਠੇ ਕਰਕੇ ਤੂੰ ਜਲਦੀ ਤੋਂ ਜਲਦੀ ਸੈਂਟਰ ਬੈਂਕ ਪਹੁੰਚ। ਅਸੀਂ ਆਨਸਰ ਉਹ ਸਿਲੰਡਰਾਂ ਦੀ ਮਦਦ ਨਾਲ ਜੀ ਅੱਗ ਬੁਝਾਈ। ਤੁਰੰਤ ਅਸੀਂ ਇੱਥੇ ਮੌੜ ਜਿਹੜਾ FIRE ਬ੍ਰਿਗੇਡ ਦਾ ਸਿਸਟਮ ਹੈ ਉਹਨਾਂ ਨੂੰ ਫੋਨ ਕੀਤਾ, ਬਟ ਇੱਥੋਂ ਵਾਲਾ FIRE ਬ੍ਰਿਗੇਡ ਕਿਸੇ ਕਾਰਨ ਕਰਕੇ ਨਹੀਂ ਚੱਲ ਰਿਹਾ ਸੀ। ਤੁਰੰਤ ਅਸੀਂ ਤਲਵੰਡੀ ਤੇ ਤਲਵੰਡੀ ਰਾਮਪੁਰਾ ਉੱਤੇ ਇਨਫੋਰਮ ਕੀਤਾ, BATHINDA ਏ ਇਨਫੋਰਮ ਕੀਤਾ ਤੇ ਲਾਈਵ ਹੋ ਕੇ VIDEO ਪਾਈ, ਸ਼ੇਅਰ ਲਾਈਵ ਹੋ ਕੇ VIDEO ਪਾਈ ਵੀ ਜਲਦੀ ਤੋਂ ਜਲਦੀ ਇੱਥੇ ਲੋਕ ਪਹੁੰਚਣ ਤਾਂ ਜੋ ਅੱਗ ਬੁਝਾਈ ਜਾ ਸਕੇ। ਤੇ ਲੋਕ ਕਾਫੀ ਮਾਤਰਾ ਦੇ ਵਿੱਚ ਇੱਥੇ ਪਹੁੰਚੇ, ਕਾਫੀ ਲੋਕਾਂ ਦਾ ਇਕੱਠ ਹੋਇਆ ਤੇ ਇਸ ਅੱਗ ਬੁਝਾਉਣ ਨੂੰ ਸਾਰੇ ਮੰਡੀ ਵਾਸੀ ਸਾਰੇ ਸਫਲ ਹੋਏ। ਤੇ ਯਾਨੀ ਕਿ ਉਸ ਤੋਂ ਬਾਅਦ ਹੁਣ ਜਿਹੜੀ FIRE ਬ੍ਰਿਗੇਡ ਹੈ, ਇਹ ਤਲਵੰਡੀ ਸਾਬੋ ਤੋਂ ਹੈ ਜੀ। ਤਲਵੰਡੀ ਸਾਬੋ ਤੋਂ ਵੀਰ ਜੀ FIRE ਬ੍ਰਿਗੇਡ ਲੈ ਕੇ ਆਏ ਤੇ ਆਂਢ ਗੁਆਂਢ ਦੇ ਵਿੱਚ ਜਿੰਨੇ ਵੀ ਘਰ ਸੀ, ਸਾਰਿਆਂ ਨੇ ਮਦਦ ਕੀਤੀ। ਕਿਸੇ ਨੇ ਪਾਣੀ ਲਿਆਉਣ ਦੇ ਵਿੱਚ, ਕਿਸੇ ਨੇ ਪਾਈਪਾਂ ਲਿਆਉਣ ਦੇ ਵਿੱਚ ਤੇ ਕਿਸੇ ਨੇ ਵਾਈਪਰ ਮਾਰਨ ਦੇ ਵਿੱਚ, ਕਿਸੇ ਨੇ ਝਾੜੂ ਮਾਰਨ ਦੇ ਵਿੱਚ, ਕਿਸੇ ਨੇ ਇੰਨੀ ਜਲਦੀ ਅੱਗ ਦੇ ਵਿੱਚ ਜਾ ਕੇ ਨਾ ਧੂੰਆਂ ਦੇਖਿਆ ਨਾ ਕੁਝ ਹੋਰ, ਸਾਰੇ ਜਣੇ ਐਂਟਰ ਕੀਤੇ ਜੀ। ਤੇ
ਤੇ ਡਾਕਟਰ ਸਾਹਿਬ, ਇੱਕ ਡਾਕਟਰ ਸਾਹਿਬ, ਤੁਹਾਨੂੰ ਐ ਦੱਸਿਓ ਮਾੜਾ ਜਿਹਾ ਵੀ ਜਿਹੜੀ ਕਿ ਕਿਹੜੀ ਬੈਂਕ ਸੀਗੀ ਜੀ, ਇਹ ਖੋਲੀ ਕਿਵੇਂ ਗਈ ਜੀ?
ਬੈਂਕ ਖੋਲੀ ਗਈ ਤੁਰੰਤ। ਮੈਂ ਮੈਨੇਜਰ ਸਾਹਿਬ ਨੂੰ ਘਰੋਂ ਚੱਲਣ ਵੇਲੇ ਮੈਂ ਮੈਨੇਜਰ ਸਾਹਿਬ ਨੂੰ ਫੋਨ ਮਾਰਿਆ ਜੀ ਤੇ ਮੈਨੇਜਰ ਸਾਹਿਬ ਕਹਿੰਦੇ ਹੁਣੀ ਪਹੁੰਚਦੇ। ਪੰਜ ਮਿੰਟਾਂ 'ਚ ਮੈਨੇਜਰ ਸਾਹਿਬ ਆ ਗਏ, ਨਾਲ ਦੀ ਨਾਲ ਮਨੀ ਆ ਗਿਆ, ਜਿਹੜਾ ਇੱਥੇ ਆਪਣਾ ਕਲਰਕ ਹੈ ਜੀ ਮਨੀ, ਉਸ ਨੇ ਆ ਕੇ ਜਿੰਦੇ ਖੋਲੇ, ਚਾਬੀ ਉਸੇ ਕੋਲ ਹੀ ਰਹਿੰਦੀ ਹੈ ਜੀ। ਤੁਰੰਤ ਜਦੋਂ ਜਿੰਦੇ ਖੋਲੇ, ਅਸੀਂ ਦੇਖਿਆ ਬਹੁਤ ਬੁਰਾ ਹਾਲ ਹੈ। ਦੋ ਤਿੰਨ ਸ਼ੀਸ਼ੇ ਸਾਨੂੰ ਮਜਬੂਰੀ 'ਚ ਤੋੜਨੇ ਪਏ ਜੀ, ਕਿਉਂਕਿ ਅੱਗੇ ਲੰਘਿਆ ਨਹੀਂ ਜਾਂਦਾ ਸੀਗਾ। ਆਹ ਕੁਲਵਿੰਦਰ ਜੀ ਇੱਥੇ ਸੀਗੇ ਮੌਜੂਦ, ਇੱਕ ਇਹਨਾਂ ਦੇ ਬ੍ਰਦਰ ਸੀ, ਆ ਕੀ ਨਾਮ ਹੈ ਵੀਰੇ, ਸ਼ਿਵਮ ਸੀ ਇੱਥੇ। ਪਹਿਲਾਂ ਅਸੀਂ ਤਿੰਨ ਚਾਰ ਜਣੇ ਸੀ, ਫਿਰ ਤੁਰੰਤ ਜਦੋਂ ਆ ਸੰਜੂ ਜੀ ਆ ਗਏ ਹੇਅਰ ਡਰੈਸਰ ਵਾਲੇ, ਹੌਲੀ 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 ਸਾਰੇ ਇਕੱਠੇ ਹੁੰਦੇ ਗਏ। ਇਕੱਠੇ ਹੋਣ ਤੋਂ ਬਾਅਦ ਬਹੁਤ ਤੇਜ਼ੀ ਨਾਲ ਦੁਕਾਨਾਂ ਵਾਲੇ, ਘਰਾਂ ਵਾਲੇ ਸਾਰੇ ਪਹੁੰਚ ਕੇ ਅੱਗ ਬੁਝਾਈ ਜੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ, MAURMANDI ਦਾ FIRE ਬ੍ਰਿਗੇਡ ਨੂੰ ਜਲਦੀ ਤੋਂ ਜਲਦੀ ਠੀਕ ਕਰਾਇਆ ਜਾਵੇ।
ਤੇ ਕਿੰਨੇ ਟਾਈਮ ਬਾਅਦ FIRE ਬ੍ਰਿਗੇਡ ਆਇਆ ਜੀ?
FIRE ਬ੍ਰਿਗੇਡ ਦੇਖੋ ਜੀ, ਤਲਵੰਡੀ ਸਾਬੋ ਤੋਂ ਆਇਆ, ਚੱਲਦੇ ਤਾਂ ਟਾਈਮ ਲੱਗ ਹੀ ਜਾਂਦਾ ਜੀ।
ਨਾਲ ਦੇ ਨਾਲ ਹੀ ਆ ਗਏ ਜਦੋਂ ਫੋਨ ਕੀਤਾ ਜੀ, ਉਹਨਾਂ ਨੇ ਲਾਈਵ
ਹਾਂ, ਜਦੋਂ ਫੋਨ ਕੀਤਾ ਨਾਲ ਦੀ ਨਾਲ ਚੱਲ ਪਏ ਤੇ ਬਹੁਤ ਤੇਜ਼ੀ ਨਾਲ ਇੱਥੇ ਲੈ ਗਏ।
ਬਹੁਤ ਤੇਜ਼ੀ ਨਾਲ ਆਏ ਜੀ।
ਬਟ ਡਿਸਟੈਂਸ ਤਾਂ ਹੈਗਾ ਹੀ ਆ, ਮਜਬੂਰੀਆਂ ਹੁੰਦੀਆਂ ਜੀ।